ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਐਮਪੀ ਨੇ, ਖਾਲਿਸਤਾਨ ਦੇ ਰਾਸ਼ਟਰਪਤੀ ਬਣਨ ਵਾਸਤੇ ਵੀ ਹਰ ਵਕਤ ਸੁਪਨੇ ਜਾਂ ਫੀਲਿੰਗਾਂ ਲੈਂਦੇ ਰਹਿੰਦੇ ਆ। ਮੌਜੂਦਾ ਸਰਕਾਰ ਨੇ ਅੱਜ ਉਹਨੂੰ ਆਪਣੇ ਘਰ ਦੇ ਅੰਦਰ ਡਿਟੇਨ ਕੀਤਾ, ਨਜ਼ਰਬੰਦ ਕੀਤਾ ਔਰ ਮੀਡੀਆ ਨੇ ਕਾਫੀ ਕੁਛ ਫਰੋਲਣ ਦੀ ਕੋਸ਼ਿਸ਼ ਕੀਤੀ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭਾਨੇ ਸਿੱਧੂ ਬਾਰੇ, ਹੋਰ ਬੜਾ ਕੁਛ ਬੋਲਿਆ ਗਿਆ। ਮੈਂ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ ਕਿ ਸਿਮਰਨਜੀਤ ਸਿੰਘ ਮਾਨ ਉਹ ਖੱਚ ਹੈ ਜਿਹਨੇ ਅੱਜ ਤੱਕ ਕੌਮ ਲਈ, ਸਮਾਜ ਲਈ ਇੱਕ ਵੀ ਕੰਮ ਨਹੀਂ ਕੀਤਾ। ਹੁਣ ਇਲੈਕਸ਼ਨ ਨੇੜੇ ਹੈ ਲੋਕ ਸਭਾ ਦੀ ਤੇ ਇਹ ਬੁੱਢਾ ਬਾਪੂ ਮਰਨ ਦੇ ਹਾੜੇ ਹੈ ਤੇ ਹੁਣ ਇਹਨੇ ਚੋਣ ਜਿੱਤਣ ਵਾਸਤੇ ਕੋਈ ਨਾ ਕੋਈ ਪੁੱਠਾ ਕਾਰਾ ਜ਼ਰੂਰ ਕਰਨਾ ਹੈ। ਭਾਨੇ ਸਿੱਧੂ ਦੇ ਹੱਕ ਵਿੱਚ ਕਹਿੰਦੇ ਰੇਲਾਂ ਰੋਕਾਂਗੇ, ਤਿੰਨ ਫਰਵਰੀ ਦੀ ਕਾਲ ਦਿੱਤੀ ਹੋਈ ਹੈ। ਕਿਸਾਨ ਜਥੇਬੰਦੀਆਂ ਵੀ ਆਉਣਗੀਆਂ। ਜਿਹੜੇ ਇਹਨਾਂ ਦੇ ਜੁੱਤੀਆਂ 'ਚ ਬੈਠਣ ਵਾਲੇ ਬੁਰਕੀਆਂ ਜਿਨ੍ਹਾਂ ਨੂੰ ਪਾਈਆਂ ਜਾਂਦੀਆਂ ਨੇ, ਉਹਨਾਂ ਦੇ ਮੈਂ ਦੋ ਚਾਰ ਕੁ ਨਾਂ ਤੁਹਾਨੂੰ ਗਿਣਾ ਦਿੰਦਾ, ਫਿਰ ਤੁਸੀਂ ਇਹਨਾਂ ਦੇ ਚੰਗੀ ਤਰ੍ਹਾਂ ਜਿੱਥੇ ਵੀ ਮਿਲਣ ਜੁੱਤੀ ਫੇਰ ਸਕਦੇ ਹੋ। ਸਭ ਤੋਂ ਪਹਿਲਾਂ ਇੱਕ ਬਹੁਤ ਵੱਡਾ ਜਰਨਲਿਸਟ, ਪੱਤਰਕਾਰ ਕਹਾਉਂਦਾ ਰਤਨ ਧਾਲੀਵਾਲ, ਜਿਹਨੂੰ ਪੱਗ ਨਹੀਂ ਬੰਨ੍ਹਣੀ ਆਉਂਦੀ, ਖੋਤੇ ਵਾਂਗੂ ਵੱਡੀਆਂ ਵੱਡੀਆਂ ਐਨਕਾਂ ਲੱਗੀਆਂ ਹੁੰਦੀਆਂ ਨੇ ਮੋਟੀਆਂ ਮੋਟੀਆਂ, ਤੇ ਨਾ ਦਾੜ੍ਹੀ ਵਾਹੁਣ ਦਾ ਪਤਾ। ਮੈਨੂੰ ਐਂ ਲੱਗਦਾ ਵੀ ਠੰਡ ਵਿੱਚ ਸ਼ਾਇਦ ਪੰਜ ਸੱਤ ਦਿਨ ਨਹਾਉਂਦੇ ਵੀ ਹੋਣਗੇ ਨਹੀਂ, ਇਹ ਲੱਛਣ ਲੱਗਦੇ ਆ। ਜਦੋਂ ਉੱਠ ਉੱਠਣ ਸਾਰ ਕਹਿਣਗੇ ਸਿਮਰਨਜੀਤ ਮਾਨ ਨੂੰ ਪੁਲਿਸ ਨੇ ਨਜ਼ਰਬੰਦ ਕਰ ਲਿਆ ਘਰ ਦੇ ਵਿੱਚ, ਤੇ ਉਦੋਂ ਪੱਗ ਦਾ ਲੜ ਵੀ ਠੀਕ ਨਹੀਂ ਹੁੰਦਾ। ਤੇ ਇੱਥੋਂ ਸ਼ੱਕ ਜਿਹਾ ਪੈਂਦਾ ਵੀ ਸ਼ਾਇਦ ਇਹ ਬੰਦੇ ਦੋ ਚਾਰ ਦਿਨ ਤਾਂ ਬਰਸ਼ ਨਹੀਂ ਬੁਰਸ਼ ਨਹੀਂ ਕਰਦੇ ਹੋਣਗੇ ਤੇ ਪੰਜ ਸੱਤ ਦਿਨ ਨਹਾਉਂਦੇ ਨਹੀਂ ਹੋਣਗੇ ਠੰਡ ਦੇ ਵਿੱਚ। ਇੱਕ ਹੋਰ ਹੈ ਰਫਤਾਰ, ਤੇ ਉਹ ਪਹਿਲਾਂ ਮੈਨੂੰ ਵੀ ਬੋਲਦਾ ਹੁੰਦਾ, ਚਲੋ ਉਹ ਗੱਲਾਂ ਪੁਰਾਣੀਆਂ ਹੋ ਗਈਆਂ। ਤੇ ਹੁਣ ਇਹਨਾਂ ਨੇ ਹਨੇਰੀ ਠਾਈ ਹੋਈ ਹੈ, ਸਿਮਰਨਜੀਤ ਮਾਨ ਐਂ ਕਰ ਦੂ, ਭਾਨਾ ਬਾਈ ਐਂ ਕਰ ਦੂ, ਤੇ ਇੱਕ ਰਾਜ ਖਾਲਸਾ, ਤੇ ਮੂੰਹ ਦੇਖ ਲਿਓ ਉਹਦਾ, ਪੱਗ ਦੇਖ ਲਿਓ, ਠੀਕ ਹੈ। ਤੇ ਇੱਕ ਨਸ਼ੇੜੀ ਮਾਨ ਬਠਿੰਡੇ ਵਾਲਾ। ਇਹਨਾਂ ਦੀ ਮੈਂ ਅੱਜ ਦੀ ਕਰਤੂਤ ਦੱਸਣੀ ਤੁਹਾਨੂੰ ਤਾਜ਼ੀ ਤਾਜ਼ੀ। ਜਦੋਂ ਸਿਮਰਨਜੀਤ ਮਾਨ ਨੂੰ ਪੁਲਿਸ ਨੇ ਘਰ ਦੇ ਵਿੱਚ ਨਜ਼ਰਬੰਦ ਕਰਤਾ, ਜਾਣੀ ਕਿ ਡਿਟੇਨ ਕਰ ਲਿਆ, ਤੇ ਇਹ ਸਾਰੇ ਉੱਥੋਂ ਭੱਜ ਗਏ।
ਤੇ ਕੋਈ ਕਿਸੇ ਰੋਡ 'ਤੇ ਖੜ੍ਹਾ ਹੈ, ਕੋਈ ਕਿਸੇ ਰਾਹ ਵਿੱਚ ਖੜ੍ਹਾ ਹੈ, ਕਿਤੇ ਕੋਈ ਖਾਲ 'ਤੇ ਖੜ੍ਹਾ ਹੈ, ਕਿਤੇ ਕੋਈ ਪਸੀ ਪਹੀ 'ਤੇ ਖੜ੍ਹਾ ਹੈ। ਸਿਮਰਨਜੀਤ ਮਾਨ ਨੂੰ ਪੁਲਿਸ ਨੇ ਨਜ਼ਰਬੰਦ ਕਰ ਲਿਆ। ਪਿੱਟਦੇ ਸੀ ਇੱਦਾਂ, ਤੇ ਦਮ ਦੇਖੋ ਕਿੰਨਾ ਕੁ ਹੈ, ਜਾਣੀ ਕਿ ਉਹਦੇ ਕੋਲੇ ਨਹੀਂ ਖੜ੍ਹ ਸਕੇ, ਘਰ ਦੇ ਸਾਹਮਣੇ ਨਹੀਂ ਖੜ੍ਹ ਸਕੇ, ਡਰਦੇ ਭੱਜ ਗਏ ਉੱਥੇ, ਕਿਉਂਕਿ ਪਤਾ ਹੈ ਕਿ ਪੁਲਿਸ ਅੱਕੀ ਹੋਈ ਹੈ, ਠੰਡ ਦਾ ਟਾਈਮ ਹੈ, ਜੇ ਛਿੱਤਰ ਲੱਗੇ ਲਾਗੇ ਪੈਣ ਤਾਂ ਛਡਾਉਣਾ ਕਿਸੇ ਨੇ ਹੈ ਨਹੀਂ ਤੇ ਮਗਰ ਕਿਸੇ ਨੇ ਜਾਣਾ ਹੈ ਨਹੀਂ। ਚਲੋ ਇਹ ਤਾਂ ਇਹ ਕਤੀੜਾਂ, ਇਹ ਖੱਚਾਂ ਨੇ ਸਿਮਰਨਜੀਤ ਮਾਨ ਦੀਆਂ ਤੇ ਲੱਖੇ ਸਿਧਾਣੇ ਦੀਆਂ ਤੇ ਕੁਝ ਭਾਨੇ ਸਿੱਧੂ ਦੀਆਂ। ਹੁਣ ਜਿਹੜੀ ਮੈਂ ਗੱਲ ਕਰਨੀ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਮੇਰੀਆਂ ਗੱਲਾਂ ਕੌੜੀਆਂ ਹੁੰਦੀਆਂ ਨੇ ਔਰ ਵੱਜਦੀਆਂ ਵੀ ਡਾਂਗ ਵਾਂਗ ਹੁੰਦੀਆਂ ਨੇ ਸਿੱਧੀਆਂ, ਤੇ ਜਿਹੜਾ ਕੋਈ ਬਚਾ ਲੈਂਦਾ ਆਪਣੇ ਆਪ ਨੂੰ ਉਹ ਬਚ ਜਾਂਦਾ, ਨਹੀਂ ਤਾਂ ਫਿਰ ਮੱਥੇ 'ਚ ਡਾਂਗ ਹੀ ਵੱਜਣੀ ਵੱਜਣੀ। ਇਹ ਪੰਜਾਬੀ ਹੈ ਠੇਠ ਜਿਹੜੀ ਮੈਂ ਗੱਲ ਕਰ ਰਿਹਾ। ਹੁਣ ਸਿਮਰਨਜੀਤ ਮਾਨ ਤੇ ਕਿਸਾਨ ਜਥੇਬੰਦੀਆਂ ਤੇ ਲੱਖੇ ਸਿਧਾਣੇ ਵਰਗੇ ਇਹ ਕਹਿੰਦੇ ਰੇਲਾਂ ਰੋਕਣੀਆਂ ਨੇ, ਮਤਲਬ ਭਾਨੇ ਸਿੱਧੂ ਨੂੰ ਰਿਹਾ ਕਰੋ, ਪੁਲਿਸ ਬਿਨਾਂ ਜ਼ਮਾਨਤ ਤੋਂ, ਬਿਨਾਂ ਕਿਸੇ ਸ਼ਰਤ ਤੋਂ ਕਹਿੰਦੇ ਰਿਹਾ ਕਰ ਦਿਓ। ਮੈਂ ਦੱਸਣਾ ਚਾਹੁੰਦਾ ਕਿ ਭਾਨਾ ਸਿੱਧੂ ਕੋਈ ਸਮਾਜ ਦੇ ਕੰਮ ਵਾਸਤੇ ਜਾਂ ਕੋਈ ਕੌਮ ਦੇ ਕੰਮ ਵਾਸਤੇ ਜੇਲ੍ਹ ਵਿੱਚ ਨਹੀਂ ਗਿਆ, ਉਹ ਆਪਣੀ ਕਰਤੂਤ ਕਰਕੇ ਗਿਆ। ਏਜੰਟਾਂ ਨੂੰ ਔਰ ਕੁੜੀਆਂ ਨੂੰ ਬਹੁਤ ਗੰਦੀ ਸ਼ਬਦਾਵਲੀ ਉਹਨੇ ਵਰਤੀ, ਬਹੁਤ ਗੰਦੀਆਂ ਗੰਦੀਆਂ ਗਾਲਾਂ ਉਹਨੇ ਕੱਢੀਆਂ। ਜੇ ਕੋਈ ਬੰਦਾ ਇਹ ਕਹਿੰਦਾ ਹੋਵੇ ਕਿ ਗਿਆਨੀ ਜੀ ਤੁਸੀਂ ਇੰਨਾ ਗਰਮ ਕਿਉਂ ਬੋਲਦੇ ਹੋ, ਮੈਂ ਉਹਨੂੰ ਕਹਿਣਾ ਚਾਹੁੰਦਾ, ਭਾਵੇਂ ਕੋਈ ਵੀ ਹੈ, ਗਰਮ ਤੁਸੀਂ ਵੀ ਹੋ ਜਾਓਗੇ ਮੇਰੇ ਮੇਰੀ ਤਰ੍ਹਾਂ। ਮੇਰੇ ਕੋਲੇ ਪੰਦਰਾਂ ਕੁ ਵੀਡੀਓ ਪਈਆਂ ਨੇ ਉਹਦੀਆਂ, ਪ੍ਰੋਡਿਊਸਰ ਨਾਲ ਪਈਆਂ ਨੇ ਤੇ ਦੋ ਤਿੰਨ ਹੋਰ ਬੀੜੀ ਬੂੜੀ ਪੀਂਦੇ ਦੀਆਂ ਆ ਗਈਆਂ, ਜਾਣੀ ਕਿ ਜਿਹਦੇ ਵਿੱਚ ਬਹੁਤ ਵਧੀਆ ਸਨਮਾਨ ਕੀਤਾ ਹੋਇਆ ਔਰਤਾਂ ਦਾ, ਏਜੰਟਾਂ ਦਾ, ਗਾਲਾਂ ਕੱਢ ਕੱਢ ਕੇ, ਧਮਕੀਆਂ ਦੇ ਦੇ ਕੇ। ਤੇ ਉਹ ਵੀਡੀਓ ਜੇ ਤੁਸੀਂ ਸੁਣੋਗੇ ਨਾ ਦਸ ਪੰਦਰਾਂ, ਤਾਂ ਗਰਮ ਤੁਸੀਂ ਵੀ ਹੋ ਜਾਣਾ। ਚਲੋ ਕੋਈ ਗੱਲ ਨਹੀਂ, ਜਿਹੇ ਜਿਹੇ ਕਤੀੜ ਕੰਮ ਕਰਦੇ ਹੁੰਦੇ ਉਹੋ ਜਿਹੀ ਉਹਦੀ ਸ਼ਬਦਾਵਲੀ ਹੁੰਦੀ, ਉਹੋ ਜਿਹੀ ਬੋਲੀ ਹੁੰਦੀ ਹੈ, ਬੋਲੀ ਜਾਣ ਦੇ, ਲੋਕਾਂ ਦੀ ਅਸਰ 'ਤੇ ਕੀ ਪਰਵਾਹ ਲੋਕਾਂ ਨੂੰ। ਪਰ ਜਦੋਂ ਸਿਮਰਨਜੀਤ ਮਾਨ ਕਹਿੰਦਾ, ਲੱਖਾ ਸਿਧਾਣਾ ਕਹਿੰਦਾ ਕਿ ਭਾਨੇ ਸਿੱਧੂ ਨੂੰ ਰਿਹਾ ਕਰਾਉਣ ਵਾਸਤੇ ਅਸੀਂ ਰੇਲਾਂ ਰੋਕਣੀਆਂ ਨੇ, ਸਵਾਲ ਬਹੁਤ ਵੱਡਾ ਹੈ ਕਿ ਇਹ ਖੱਚਾਂ ਨੇ ਕਿਸੇ ਗਰੀਬ ਦੀ ਖਾਤਰ ਧਰਨਾ ਲਾਇਆ ਲਾਇਆ ਅੱਜ ਤੱਕ? ਜਿਹੜੇ ਅੰਮ੍ਰਿਤਪਾਲ ਨੂੰ ਉਭਾਰਦੇ ਹੁੰਦੇ ਸੀ ਤੇ ਉਹਦੀਆਂ ਲੱਤਾਂ ਖਿੱਚਦੇ ਰਹੇ, ਹਾਲਾਂਕਿ ਅੰਮ੍ਰਿਤਪਾਲ ਦੇ ਨਾਲ ਮੇਰੀ ਕੋਈ ਵਿਚਾਰ ਨਹੀਂ ਮਿਲਦੀ, ਦੀਪ ਸਿੱਧੂ ਨੂੰ ਇਹ ਖੁੱਡੇ ਲਾਈਨ ਲਾ ਕੇ ਛੱਡਿਆ ਇਹਨਾਂ ਨੇ, ਸੱਚਾਈ ਹੈ ਨਾ। ਤੇ ਸਿੱਧੂ ਮੂਸੇ ਵਾਲੇ ਨੂੰ ਜਿੰਨਾ ਚਿਰ ਉਹ ਰਿਹਾ ਉਹਦੀ ਬਦਖੋਈ ਕਰਦੇ ਰਹੇ, ਸ਼ਰੇਆਮ ਗਾਲਾਂ ਕੱਢਦੇ ਰਹੇ। ਲੱਖਾ ਸਿਧਾਣਾ ਵੀ ਉਹਨੂੰ ਗੈਂਗਸਟਰ ਕਹਿੰਦਾ ਰਿਹਾ, ਕਹਿੰਦਾ ਇਹ ਅਸਲੇ ਨੂੰ ਪ੍ਰਮੋਟ ਕਰਦਾ, ਇਹ ਗੈਂਗਸਟਰ ਪ੍ਰਮੋਟ ਕਰਦਾ, ਲੱਖਾ ਸਿਧਾਣਾ ਵੀ ਕਹਿੰਦਾ ਰਿਹਾ। ਤੇ ਹੁਣ ਉਹਦੇ ਫਾਦਰ ਦੇ ਨਾਲ ਹਰ ਵਕਤ ਉਹਨੂੰ ਵਰਤਣ ਦੀ ਕੋਸ਼ਿਸ਼ ਕਰਦੇ ਆ, ਜਾਣੀ ਕਿ ਕੋਈ ਏਜੰਡਾ ਨਹੀਂ, ਕਿਸੇ ਨਾਲ ਇਹਨਾਂ ਦੀ ਵਿਚਾਰਧਾਰਾ ਨਹੀਂ ਮਿਲਦੀ। ਹੁਣ ਅੱਜ ਸਿਮਰਨਜੀਤ ਮਾਨ ਜਦੋਂ ਇਹ ਸਟੇਟਮੈਂਟਾਂ ਦਿੰਦਾ ਹੈ, ਜਿਹੜੇ ਘੜੰਮ ਚੌਧਰੀਆਂ ਨੇ ਫੇਸਬੁੱਕ 'ਤੇ ਪੋਸਟਾਂ ਪਾ ਪਾ ਕੇ, ਵੀਡੀਓ ਪਾ ਪਾ ਕੇ ਉਹਨੂੰ ਰਾਸ਼ਟਰਪਤੀ ਬਣਾਉਣ ਦੀ ਕੋਸ਼ਿਸ਼ ਕੀਤੀ, ਜਾਂ ਉਹਨੇ ਕਿਹਾ ਕਿ ਮੈਂ ਭਾਨੇ ਸਿੱਧੂ ਨੂੰ ਰਿਹਾ ਕਰਾਉਣਾ ਤਾਂ ਅਸੀਂ ਰੇਲਾਂ ਰੋਕਣੀਆਂ ਨੇ, ਕਿਸਾਨ ਜਥੇਬੰਦੀਆਂ ਵੀ ਮੈਦਾਨ ਵਿੱਚ ਆਈਆਂ। ਇੱਕ ਤਾਂ ਮੇਰੀ ਬੇਨਤੀ ਹੈ ਵੀ ਕਿਸੇ ਗਰੀਬ ਲਈ ਅੱਜ ਰੇਲਾਂ ਰੋਕੀਆਂ ਨੇ? ਅੱਜ ਤੱਕ ਕਿਸੇ ਗਰੀਬ ਲਈ ਧਰਨਾ ਦਿੱਤਾ ਅੱਜ ਤੱਕ? ਬਿਲਕੁਲ ਨਹੀਂ। ਕਿਸੇ ਕੌਮੀ ਮਸਲੇ ਲਈ ਧਰਨਾ ਦਿੱਤਾ ਅੱਜ ਤੱਕ? ਕੌਮੀ ਮਸਲੇ ਵਿੱਚ ਤੁਸੀਂ ਪੈਸੇ ਪੂਸੇ ਇਕੱਠੇ ਕੀਤੇ ਆ ਤੇ ਪਰ ਕੋਈ ਕੰਮ ਤਾਂ ਸਿਰੇ ਚਾੜਿਆ ਨਹੀਂ। ਹੁਣ ਜਿਹੜੇ ਬੰਦੇ ਇਹ ਕਹਿੰਦੇ ਨੇ ਨਾ ਕਿ ਸਿਮਰਨਜੀਤ ਮਾਨ ਲਈ ਮਾੜਾ ਹੋਇਆ, ਪੁਲਿਸ ਨੇ ਚੰਗਾ ਨਹੀਂ ਕੀਤਾ, ਘਰ ਦੇ ਵਿੱਚ ਡਿਟੇਨ ਕਰ ਲਿਆ, ਘਰ ਦੇ ਵਿੱਚ ਨਜ਼ਰਬੰਦ ਕਰ ਲਿਆ, ਜੇ ਮੇਰਾ ਬਸ ਚੱਲੇ ਨਾ, ਮੈਂ ਬੇਨਤੀ ਕਰਨੀ ਹੈ ਕਿ ਇਕੱਲਾ ਘਰ ਵਿੱਚ ਡਿਟੇਨ ਨਹੀਂ ਕਰਨਾ ਸੀ, ਇਕੱਲਾ ਘਰ ਵਿੱਚ ਨਜ਼ਰਬੰਦ ਨਹੀਂ ਕਰਨਾ ਸੀ। ਜਿਹੜੇ ਅੰਮ੍ਰਿਤਪਾਲ ਵਰਗੇ ਡਿਬਰੂਗੜ੍ਹ ਬੈਠੇ ਨੇ ਨਾ, ਸਿਮਰਨਜੀਤ ਮਾਨ ਦੀ ਥਾਂ ਉੱਥੇ ਬਣਦੀ ਹੈ, ਕਿਉਂਕਿ ਇਹ ਬੁੱਢਾ ਬਾਪੂ ਜਦੋਂ ਵੀ ਇਲੈਕਸ਼ਨ ਆਉਂਦੀ ਹੈ ਇਹ ਦੋ ਚਾਰ ਬੰਦਿਆਂ ਨੂੰ ਕਤਲ ਕਰਵਾਉਂਦਾ ਹੀ ਹੁੰਦਾ। ਤੇ ਪੰਜਾਬ ਦੇ ਲੋਕੋ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ, ਸਿਮਰਨਜੀਤ ਮਾਨ ਨੇ ਚਿੱਠੀਆਂ ਵੇਚ ਕੇ ਕੌਮ ਦੇ ਕਹਿ ਲਈਏ ਸ਼ਹੀਦਾਂ ਦੇ ਕਫਨ ਤੱਕ ਇਹਨਾਂ ਲੋਕਾਂ ਨੇ ਵੇਚ ਦਿੱਤੇ, ਪਰ ਕੌਮ ਲਈ ਕੰਮ ਕੋਈ ਸਿਰੇ ਨਹੀਂ ਚਾੜਿਆ। ਤੇ ਜੇ ਕਿਤੇ ਪੁਲਿਸ ਮੇਰੀ ਗੱਲ ਸੁਣ ਲਵੇ ਨਾ, ਇਕੱਲਾ ਘਰ ਵਿੱਚ ਨਾ ਨਜ਼ਰਬੰਦ ਕਰੇ, ਇਹਨੂੰ ਤਾਂ ਪਲੇਨ ਰਾਹੀਂ ਚੱਕੋ, ਸਿੱਧਾ ਡਿਬਰੂਗੜ੍ਹ ਠੋਕੋ। ਇਹਦੇ ਤਾਂ ਨਾਲ ਜੂਤ ਪਤੰਗ ਵੀ ਹੋਣਾ ਚਾਹੀਦਾ, ਜੁੱਤੀਆਂ ਵੀ ਪੈਣੀਆਂ ਚਾਹੀਦੀਆਂ ਨੇ, ਕਿਉਂਕਿ ਇਹਨਾਂ ਬੰਦਿਆਂ ਨੇ ਕੌਮ ਲਈ ਕੀਤਾ ਹੀ ਕੱਖ ਨਹੀਂ, ਆਪਣੇ ਘਰ ਭਰੇ ਨੇ। ਤੇ ਹੁਣ ਮੈਂ ਜਿਹੜੀ ਅੱਜ ਬੇਨਤੀ ਕੀਤੀ ਹੈ ਨਾ, ਬੜੀਆਂ ਕੌੜੀਆਂ ਮਿਰਚਾਂ ਨੇ ਜਿਹੜੀਆਂ ਅੱਜ ਹੀ ਖਰੀਦੀਆਂ ਨੇ। ਮੈਂ ਬਾਜ਼ਾਰ ਗਿਆ ਸੀ ਸਬਜ਼ੀ ਲੈਣ ਵਾਸਤੇ, ਜਦੋਂ ਮੂੰਹ ਵਿੱਚ ਪਾ ਕੇ ਦੇਖੀ ਨਾ, ਰਾੜ ਪਵਾਤਾ। ਤੇ ਇਹ ਮਿਰਚਾਂ ਸੁਣਨ ਵਾਲਿਆਂ ਦੇ ਲੱਗਣਗੀਆਂ ਜ਼ਰੂਰ, ਖਾਸ ਕਰਕੇ ਜਿਹੜੇ ਮਾਨ ਦੇ ਚਮਚੇ ਨੇ, ਭਾਨੇ ਸਿੱਧੂ ਦੇ ਜਾਂ ਲੱਖੇ ਸਿਧਾਣੇ ਦੇ, ਜਿਹੜੀਆਂ ਕਤੀੜਾਂ ਇਕੱਠੀਆਂ ਹੋਈਆਂ ਨੇ, ਇਹਨਾਂ ਦੇ ਮਿਰਚਾਂ ਲੱਗਣੀਆਂ ਬਹੁਤ ਨੇ। ਪਰ ਆਪਾਂ ਨੂੰ ਪਰਵਾਹ ਕੋਈ ਨਹੀਂ। ਜਿਹੜੇ ਬੰਦੇ ਪੰਜਾਬ ਨਾਲ ਧਰੋਹ ਕਮਾਉਂਦੇ ਨੇ, ਸਾਡੀ ਕੌਮ ਨੂੰ ਮੂਰਖ ਬਣਾ ਕੇ ਆਪਣੇ ਘਰ ਭਰਦੇ ਨੇ, ਤੇ ਉਹ ਲੋਕ ਸਾਡੇ ਜੁੱਤੀ ਦੇ ਯਾਰ ਨਹੀਂ। ਤੇ ਸਿਮਰਨਜੀਤ ਮਾਨ ਲਈ ਮੈਂ ਅੱਜ ਇੱਕ ਪੁਲਿਸ ਨੂੰ ਸਪੈਸ਼ਲ ਕਹਿਣਾ ਚਾਹੁੰਦਾ, ਬੇਨਤੀ ਕਰਨਾ ਚਾਹੁੰਦਾ ਕਿ ਇਕੱਲੇ ਘਰ ਵਿੱਚ ਨਜ਼ਰਬੰਦ ਕਰਕੇ ਨਹੀਂ ਸਰਨਾ, ਇਹਦੇ ਪਹਿਲਾਂ ਜੁੱਤੀ ਵੀ ਫੇਰੋ ਤੇ ਬਾਅਦ ਵਿੱਚ ਇਹਦੇ ਪਟਾ ਫੇਰ ਕੇ ਚੰਗੀ ਤਰ੍ਹਾਂ ਇਹਨੂੰ ਡਿਬਰੂਗੜ੍ਹ ਜੇਲ੍ਹ ਭੇਜੋ, ਫੇਰ ਸਵਾਦ ਆਉਣਾ। ਤੇ ਫਿਰ ਗਾਹਾਂ ਵਾਸਤੇ ਜੇ ਧਰਨਾ ਲਾਉਣਗੇ ਕਿਸੇ ਗਰੀਬ ਲਈ ਲਾਉਣਗੇ, ਇਹੋ ਜਿਹੇ ਮਸਟੰਡੇ ਗੈਂਗਸਟਰਾਂ ਲਈ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਨੇ, ਕੁੜੀਆਂ ਨੂੰ ਗਲਤ ਸ਼ਬਦਾਵਲੀ ਗਾਲਾਂ ਕੱਢਣ ਵਾਲੇ ਨੇ ਭਾਨੇ ਸਿੱਧੂ ਵਰਗੇ, ਤੇ ਮੁੜ ਕੇ ਇਹਨਾਂ ਦੇ ਹੱਕ ਵਿੱਚ ਨਹੀਂ ਖੜਨਗੇ। ਤੇ ਨਾਲੇ ਜਿਹੜੀ ਸੰਗਰੂਰ ਦੀ ਚੋਣ ਹੈ ਨਾ, ਲੋਕ ਸਭਾ ਦੀ। ਇੱਥੋਂ ਇਹ ਬੰਦੇ ਜਿੱਤਣ ਵਾਸਤੇ ਇਹ ਸਭ ਕੁਝ ਜਾਮ ਧਾਮ, ਤਾਣੇ ਬਾਣੇ, ਰੇਲਾਂ ਰੋਕਣੀਆਂ, ਭਾਨੇ ਸਿੱਧੂ ਦੇ ਹੱਕ ਵਿੱਚ ਆਉਣਾ, ਇਹ ਬਸ ਵੋਟਾਂ ਦਾ ਮਸਲਾ ਹੈ। ਇਹ ਬੇਨਤੀ ਪ੍ਰਵਾਨ ਕਰਿਓ, ਵੋਟ ਜਿਹਨੂੰ ਅਸੀਂ ਪਾਉਣੀ ਹੈ ਉਹਨੂੰ ਪਾਉਣੀ ਹੈ, ਪਰ ਇਹਨਾਂ ਲੋਕਾਂ ਤੋਂ ਕੌਮ ਨੂੰ, ਪੰਜਾਬ ਨੂੰ ਬਚਾ ਲਓ। ਖਾਸ ਕਰਕੇ ਜਿਹੜਾ ਆਹ ਦਿਨ ਚੱਲਦੇ ਨੇ ਨਾ, ਸਮਾਂ ਚੱਲਦਾ, ਇਹਦੇ ਵਿੱਚ ਇਹ ਬੁੱਢੇ ਬਾਪੂ ਨੇ ਪੰਜ ਸੱਤ ਬੰਦੇ ਜ਼ਰੂਰ ਮਰਵਾਉਣੇ ਨੇ ਆਪਣੀ ਚੋਣ ਜਿੱਤਣ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।